ਜਰਸੀ ਵੱਛੀ, ਪਹਿਲਾ ਸੂਆ ਵੀਰ ਜੀ, ਜਰਸੀ ਵੱਛੀ। ਇੱਕ ਆ ਵੱਡੀ ਵੱਛੀ ਜੀ। ਸਾਰੀਆਂ ਦੀ ਬਣਾਉਣ ਡਿਆ ਆ ਜੀ ਵੀਰ ਜੀ, ਅੱਠਾਂ ਨੌਵਾਂ ਦੀ ਵੀਰ ਜੀ। ਅੱਗੇ ਉਧਰ ਵਿਖਾਈ ਤੁਹਾਨੂੰ, ਛਿਆਂ ਸੱਤਾਂ ਦੀ ਅੱਠ ਆ ਵੱਛੀਆਂ ਆ, 14 15 ਵੱਛੀਆਂ ਫੋਜੀ ਫਾਰਮ ਤੇ ਇਹੋ ਜਿਹੇ ਖਰੀਆਂ ਜੀ। ਜਿਹੜਾ ਵੀਰ ਚਾਹਵਾਨ ਹੋਵੇ ਵੱਛੀ ਲੈਣ ਵਾਸਤੇ, 10 ਕਿਲੋ ਤੋਂ ਲੈ ਕੇ ਤੇ 30 ਕਿਲੋ ਤੱਕ ਵੱਛੀ ਹੈ ਜੀ। ਕੋ ਸੂਆ ਮਾਲ, ਕੋ ਸੂਣ ਵਾਲਾ ਆ।
ਆਹ ਜਰਸੀ ਬਹੁਤ ਚੰਗੀ ਆ, ਤਾਜ਼ੀ ਸੂਈ।
ਚਵਾਈ ਹੋ ਗਈ ਆ, ਹੁਣ ਹੋਣ ਡਈ ਜੋ। ਆ ਇੱਕ ਜਰਸੀ, ਨਿੱਕੇ ਨਿੱਕੇ ਸਿੰਗ, ਝੁੰਗੀ, ਬਹੁਤ ਚੰਗੀ ਵੱਛੀ, ਹਜੇ ਬੌਲਾ ਹੋਣਾ 7-8 ਕਿਲੋ। ਆ ਚਵਾਈ ਹੋਣ ਡਈ ਜੋ, ਬਹੁਤ ਠੰਡੀ ਵੱਛੀ ਆ। ਆ ਵੱਡੀ ਵੱਛੀ 25 ਕਿਲੋ ਵਾਲੀ, ਆ ਛੋਟੀਆਂ ਵੱਛੀਆਂ 10-10, 15-15 ਕਿਲੋ ਵਾਲੀਆਂ। ਇਹ ਵੇਲੇ ਬਹੁਤ ਵੱਛੀਆਂ ਜੀ ਫੋਜੀ ਫਾਰਮ ਤੇ, 27 28 ਵੱਛੀਆਂ ਖਲੋਤੀਆਂ।